ਪਿਛਲੇ ਕੁਝ ਦਿਨਾਂ ਦੇ ਵਿੱਚ ਮੋਗਾ ਦੇ ਵਿੱਚ ਕੁਝ ਇੰਸੀਡੈਂਟਸ ਰਿਪੋਰਟ ਹੋਏ ਸੀ, ਜਿਹਦੇ ਵਿੱਚ ਕਿ ਫੋਰਨ ਦੇ ਕੁਝ ਨੰਬਰਾਂ ਤੋਂ ਕਾਲ ਆ ਰਹੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧ ਦੇ ਵਿੱਚ ਦੋ FIRਾਂ ਦਰਜ ਕੀਤੀਆਂ ਗਈਆਂ। ਇੱਕ FIR number 58 ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਗਈ, ਜਿਹਦੇ ਵਿੱਚ ਕਿ ਇੱਕ ਲੋਕਲ ਇਮੀਗ੍ਰੇਸ਼ਨ ਸੈਂਟਰ ਦੇ ਉੱਪਰ ਦੋ ਲੜਕਿਆਂ ਨੇ ਇੱਕ ਮੋਟਰਸਾਈਕਲ ਦੇ ਉੱਪਰ ਆ ਕੇ ਫਾਇਰਿੰਗ ਕੀਤੀ, ਜਿਹਦੇ ਵਿੱਚ ਕਿ ਕਿਸੇ ਦੀ ਕੋਈ ਹਾਨੀ ਨਹੀਂ ਹੋਈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਫਾਇਰਿੰਗ ਜਿਹੜਾ ਆਪਣਾ ਉਹਨਾਂ ਦਾ ਇੱਕ ਸੋਫਾ ਸੀਗਾ, ਉਹਦੇ ਉੱਪਰ ਗੋਲੀ ਲੱਗੀ ਸੀ। ਮੌਕੇ ਦੇ ਉੱਪਰੋਂ 32 ਬੋਰ ਦਾ ਇੱਕ ਖੋਲ ਵੀ ਬਰਾਮਦ ਹੋਇਆ ਔਰ ਜਿਹੜੀ ਗੋਲੀ ਚੱਲੀ ਸੀ, ਉਹ ਉਹਦਾ ਜਿਹੜਾ ਬੁਲਟ ਹੈਗੀ ਆ, ਉਹ ਵੀ ਬਰਾਮਦ ਹੋਈ ਸੀ। ਉਸ ਤੋਂ ਬਾਅਦ ਇਮੀਡੀਏਟਲੀ FIR ਦਰਜ ਕਰਕੇ ਤਫਤੀਸ਼ ਆਰੰਭੀ ਗਈ ਅਤੇ ਇਹਦੇ ਵਿੱਚ ਦੋ ਸ਼ੂਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ। ਇਸ ਤੋਂ ਇਲਾਵਾ ਜਿਹੜਾ ਗੋਪੀ ਲਾਹੌਰੀਆ ਗੈਂਗ ਦੇ ਨਾਲ ਇਹਨਾਂ ਦਾ ਲਿੰਕ ਹੈ ਤੇ ਗੋਪੀ ਲਾਹੌਰੀਆ ਜਿਹੜਾ ਹੈਗਾ, ਜੋ ਕਿ ਇਸ ਟਾਈਮ ਕੈਨੇਡਾ ਤੋਂ ਆਪਰੇਟ ਕਰ ਰਿਹਾ, ਉਹਦਾ ਨਾਮ ਵੀ ਸਾਹਮਣੇ ਆਇਆ ਸੀਗਾ। ਇਹਨਾਂ ਦੋਨਾਂ ਲੋਕਾਂ ਨੂੰ ਅਰੈਸਟ ਕਰਕੇ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਅੱਗੇ ਸਾਨੂੰ ਹੋਰ ਵੀ ਉਮੀਦ ਹੈ ਵੀ ਸਾਨੂੰ ਕਾਫੀ ਕੁਝ ਹੋਰ ਵੀ ਇਸ ਨੈਟਵਰਕ ਬਾਰੇ ਅਤੇ ਇਹਨਾਂ ਦੇ ਹੋਰ ਐਸੋਸੀਏਟਸ ਬਾਰੇ ਪਤਾ ਲੱਗ। ਇਹਨਾਂ ਨੇ 5 ਲੱਖ ਦੀ ਡਿਮਾਂਡ ਕੀਤੀ ਸੀ ਉਹਦੇ ਤੋਂ, ਆਪਣੇ ਇਮੀਗ੍ਰੇਸ਼ਨ ਵਾਲਿਆਂ ਤੋਂ।
ਰਿਕਵਰੀ ਕੀ ਕੀ ਹੈ ਸਰ?
ਰਿਕਵਰੀ ਦੇ ਵਿੱਚ ਇੱਕ ਤਾਂ 32 ਬੋਰ ਦਾ ਵੈਪਨ ਜਿਹੜਾ ਉਸ 'ਤੇ ਉੱਥੇ ਇਸਤੇਮਾਲ ਹੋਇਆ, ਉਸ ਤੋਂ ਇਲਾਵਾ ਤਿੰਨ ਰਾਊਂਡ 32 ਬੋਰ ਦੇ ਅਤੇ ਇੱਕ ਮੋਟਰਸਾਈਕਲ ਜਿਹੜਾ ਕਿ ਇਸ ਵਕੂਏ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ।
ਇਹ ਸਰ ਉਹੀ ਸ਼ਖਸ ਨੇ ਜਿਨ੍ਹਾਂ ਨੇ ਗੋਲੀ ਚਲਾਈ ਸੀ? ਜਿਨ੍ਹਾਂ ਨੇ ਗੋਲੀ ਚਲਾਈ ਸੀ, ਉਹੀ ਸ਼ਖਸ ਨੇ ਇਹ ਜਿਹੜੇ ਫੜੇ ਗਏ ਨੇ?
ਦੁਬਾਰਾ ਦੱਸਿਓ। ਹਾਂਜੀ, ਇਹ ਉਹੀ ਨੇ। ਇਹਨਾਂ ਦੇ ਕੱਪੜੇ ਵਗੈਰਾ ਜੋ ਵੀ ਸਾਡੇ ਪਾਸ ਫੁਟੇਜਸ ਵਗੈਰਾ ਆਈਆਂ ਸੀ, ਉਹਨਾਂ ਸਾਰਿਆਂ ਦੇ ਕੱਪੜੇ ਵੀ ਮੈਚ ਕਰਦੇ ਹੈਗੇ ਨੇ। ਇਹਨਾਂ ਦਾ ਜੋ ਲੋਕੇਸ਼ਨਸ ਹੈਗੀਆਂ, ਉਹ ਵੀ ਇਹਦੇ ਨਾਲ ਮੈਚ ਕਰਦੀਆਂ ਨੇ ਤੇ ਅਸੀਂ ਇਹਨਾਂ ਨੂੰ ਪੂਰੀ ਟ੍ਰੇਲ ਐਸਟੈਬਲਿਸ਼ ਕਰਕੇ ਇਹਨਾਂ ਲੋਕਾਂ ਨੂੰ ਅਰੈਸਟ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹਜੇ ਤੱਕ ਨਹੀਂ ਸਾਡੇ ਸਾਹਮਣੇ ਆਇਆ ਹੈਗਾ, ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਸਰ, ਵੈਪਨ ਇਹਨਾਂ ਦੇ ਆਪਣੇ ਨੇ ਜਾਂ ਇਹਨਾਂ ਨੇ ਕਿਤੋਂ ਕੈਰੀ ਕੀਤੇ ਸੀ, ਜਾਂ ਇਲੀਗਲ ਨੇ ਜਾਂ ਲੀਗਲ ਨੇ? ਮੈਂ
ਇਹ ਇਲੀਗਲ ਵੈਪਨ ਹੈ। ਇਹ ਆਪਣਾ ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਹੋਰ ਵੀ ਸਾਨੂੰ ਵੈਪਨਸ ਮਿਲਣ ਦੀ ਉਮੀਦ ਹੈਗੀ ਹੈ ਇਸ ਕੇਸ ਦੇ ਵਿੱਚ।
ਸਰ, ਕਿੰਨੇ ਲੋਕ ਗ੍ਰਿਫਤਾਰ ਕੀਤੇ ਜੀ?
ਹਾਂਜੀ?
ਕਿੰਨੇ ਲੋਕ ਗ੍ਰਿਫਤਾਰ ਹੋਏ ਜੀ?
ਦੋ ਲੋਕ ਗ੍ਰਿਫਤਾਰ ਹੋਏ ਨੇ। ਲੱਖ ਰੁਪਏ ਡਿਮਾਂਡ ਕੀਤਾ ਸੀ, ਜਦੋਂ ਸਾਡੇ ਨੋਟਿਸ ਵਿੱਚ ਆ ਗਿਆ ਸੀ, ਇਮੀਡੀਏਟਲੀ FIR ਦਰਜ ਕਰਕੇ।
ਸ਼ੂਟਰਾਂ ਨੂੰ ਕਿੰਨੇ ਪੈਸੇ ਦੇਣ ਦੀ ਗੱਲ ਕੀਤੀ ਸੀ ਕੋਈ?
ਸ਼ੂਟਰਾਂ ਦਾ ਹਜੇ ਤੱਕ ਜੋ ਇਹਨਾਂ ਦੇ ਦੱਸਣ ਮੁਤਾਬਕ ਸਿਰਫ 2000 ਰੁਪਇਆ ਤੋਂ 2000 ਤੋਂ 3000 ਰੁਪਏ ਦੇ ਵਿੱਚ ਇਹਨਾਂ ਨਾਲ ਸਿਰਫ ਗੱਲ ਹੋਈ ਹੋਈ ਸੀ।
ਇਹ ਉਹਨਾਂ ਦੇ ਕਿਵੇਂ ਸੰਬੰਧ ਵਿੱਚ ਕਿਵੇਂ ਆਏ ਉਹਨਾਂ ਦੇ ਕੋਲ?
ਇੰਸਟਾਗ੍ਰਾਮ ਦੇ ਥਰੂ ਇਹ ਜਿਹੜੇ ਲੜਕੇ ਹੈਗੇ, ਇੰਸਟਾਗ੍ਰਾਮ ਦੇ ਥਰੂ ਇਹ ਗੋਪੀ ਲਾਹੌਰੀ ਦੇ ਟੱਚ ਦੇ ਵਿੱਚ ਆਏ ਤੇ ਉਹਨੇ ਇਹਨਾਂ ਦੀ ਆਹ ਟਾਸਕਿੰਗ ਕੀਤੀ। ਇਸ ਤੋਂ ਪਹਿਲੇ ਵੀ ਇਹਨਾਂ ਨੇ ਕੁਝ ਹੋਰ ਵੀ ਇੰਸੀਡੈਂਟਸ ਦੱਸ ਰਹੇ ਹੈਗੇ ਨੇ, ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਕੀਤੇ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਇੱਕ ਵਾਰ ਰਿਮਾਂਡ ਦੇ ਉੱਪਰ ਲੈ ਕੇ ਅਸੀਂ ਹੋਰ ਵੀ ਡਿਸਕਲੋਜ਼ ਇਸ ਵਿੱਚ ਵੀ ਇਹਨਾਂ ਦੇ ਦੱਸਣ ਮੁਤਾਬਕ ਇਹ ਕੁਝ ਕਾਰਵਾਈਆਂ ਇਹਨਾਂ ਨੇ ਕੀਤੀਆਂ ਹੈਗੀਆਂ ਤੇ ਉਹਨਾਂ ਬਾਰੇ ਵੀ ਸਾਨੂੰ ਅੱਜ ਕਲੀਅਰ ਹੋਏਗਾ।